ਕਰੀਏ ਜੀ ਆਪਾਂ ਗਰਾਊਂਡ ਕਲੀਅਰ ਕਰੀਏ, ਧਿਆਨ ਦੇਈਏ ਆਪਾਂ। ਸਾਡੇ ਵਿਚਕਾਰ ਚੀਫ ਗੈਸਟ ਵੀ ਬੈਠੇ ਆ, ਐਵੇਂ ਚੰਗਾ ਨਹੀਂ ਲੱਗਦਾ। ਅਸੀਂ ਉੱਚੀ ਆ ਮੁੰਡਾ ਕਦੇ ਗਿੱਲ ਪਰਿਵਾਰ ਦੇ ਮੁੰਡੇ ਨੇ ਕਦੇ ਵੱਡੀ ਟਰਾਈ ਕੀਤੀ ਆ, ਕਦੇ ਬਾਲਾਂ ਚੜ ਚੜ ਕੇ ਪਾਉਂਦਾ ਹੈ ਖੇਡ ਗਰਾਊਂਡ ਦੇ ਵਿੱਚ ਵੀ ਜਿੱਤ ਬਾਜੀ ਲਈ ਛੱਡੇ ਤੱਕ ਹਜ਼ਾਰੇ ਜਾਂਦੇ ਨੇ। ਮਾੜਾ ਹੋਵੇ ਟਾਈਮ ਕੰਮ ਤੇ ਰੋਟੀ ਸੜਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਹੈ, ਤੁਣਕਾ ਤੁਣਕਾ ਕਰ। ਮੁੰਡਿਆਂ ਨੇ ਕਹਿੰਦੇ ਦੋ ਰਨ ਦੀ ਭੱਜ ਦੌੜ ਬਣਾਈ ਹੈ। ਆ ਮੁੰਡੇ ਕਹਿੰਦੇ ਬੱਲੇ ਬੱਲੇ ਕਰਾਉਂਦੇ ਐ। ਲੈ ਵੀ ਬੱਲੇ ਬੱਲੇ ਹੁੰਦੀ ਤਾਂ ਦੋ ਅੱਖਰਾਂ ਦੀ ਐ, ਪਰ ਬੱਲੇ ਬੱਲੇ ਕਰਾਉਣ ਦੇ ਲਈ ਸਾਰੀ ਉਮਰ ਲੰਘ ਜਾਂਦੀ ਐ। ਗੱਲਾਂ ਸੱਚ ਨੇ ਜਿਹੜੇ
ਕਰਾਈ ਆਉਂਦਾ ਧੰਨ ਧੰਨ। ਲਓ ਰਮਨ ਦੀਆਂ ਬਾਲਾਂ ਚੱਕ ਸੋਹਣਿਆ ਮਾਈਕ।
ਉਧਰ ਮੁੰਡਾ ਕਿਤੇ ਰਮਨ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੱਗੇ ਮੁੰਡਾ ਕਿਤੇ ਗੋਰਾ ਬੱਲੇ ਬੱਲੇ ਕਰਾਉਂਦਾ। ਖੇਡ ਗਰਾਊਂਡ ਦੇ ਵਿੱਚ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਮੁੰਡਿਆਂ ਨੇ ਕਿਤੇ ਦੋ ਰਨਾਂ ਦੀ ਭੱਜ ਦੌੜ ਬਣਾਈ ਹੈ, ਪਰ ਚਾਰ ਦੇ ਵਾਧੇ ਹੋ ਗਏ ਹੈ।
ਲਾਓ ਕਹਿੰਦੇ ਚਾਰਾਂ ਦੇ ਵਾਧੇ ਹੋ ਗਏ ਐ। ਉਧਰ ਸਾਡਾ ਬਹੁਤ ਸਤਿਕਾਰਯੋਗ ਵੀਰ ਹੈ ਬਾਈ ਗੁਰਮੰਦਰ ਬਰਾੜ ਵੀ ਪੁੱਜਿਆ ਆਇਆ ਇਸ ਮੇਲੇ ਲਈ। ਬਹੁਤ ਵੱਡੀਆਂ ਆਸਾਂ ਨੇ ਭਰਾ ਸਾਡੇ ਹੋਣਾਂ ਤੋਂ, ਕਿਉਂਕਿ ਆਹ ਇਲਾਕੇ ਲਈ ਨਵੇਂ ਮੁੰਡਿਆਂ ਦੀ ਬਹੁਤ ਸਪੋਰਟ ਕਰਦਾ ਵੀਰ ਸਾਡਾ ਤੇ ਬਹੁਤ ਕੁਝ ਸਿੱਖੀ ਦਾ ਭਰਾ ਸਾਡੇ ਕੋਲ ਅੱਜ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਆਇਆ ਹੈ। ਭਰਾਵਾਂ ਦਾ ਧੰਨਵਾਦ ਕਰਦੇ ਆਂ। ਮੈਚ ਆ ਚੋਟੀ ਦਾ ਫਾਈਨਲ ਮੈਚ, ਟੱਕਰ ਜਿਹੜੀ ਅੰਡਰ ਦਾ ਪਹਿਲਾ ਮੇਲਾ ਮੇਰੇ ਵੀਰੋ। ਪਰ ਇਧਰਲੇ ਪਾਸੇ ਰਮਨ ਮੁੰਡਾ ਕਹਿੰਦੇ ਬਾਲਾਂ ਪਾਉਂਦਾ। ਕੀਤਾ ਜਾ ਰਿਹਾ ਹੈ। ਹੁਣ ਸਾਡੇ ਅੰਪਾਇਰ ਰਹਿ ਗਏ ਵੀਰੇ, ਇੱਕ ਇੱਕ ਸ਼ੀਲਡ ਜਿਹੜੀ ਰਹਿੰਦੀ ਉਹਨਾਂ ਨੂੰ ਆਪਾਂ ਬਹੁਤ ਬਹੁਤ ਧੰਨਵਾਦ ਸਾਡੇ ਅੰਪਾਇਰ ਵੀਰਾਂ ਦਾ ਸਨਮਾਨ। ਅੱਗੇ ਪਿੱਛੇ ਬਾਈ ਇੱਧਰ ਹੋ ਜਾਓ ਸਰਜੀਤ ਜੀ। ਰਣਵੀਰ ਗੁਰਮੰਦਰ ਬਰਾੜ ਵੱਲੋਂ ਦਿੱਤਾ ਗਿਆ ਹੈ। ਬਲਜੀਤ ਡਾਕਟਰ ਜੀ ਆਇਓ ਇਧਰ ਮੇਨ ਸਟੇਜ ਤੁਰ ਪਈ ਤੇ ਬਾਈ ਨੇ ਬਹੁਤ ਸਪੋਰਟ ਕੀਤੀ। ਇੱਕ ਵਾਰੀ ਤਾੜੀਆਂ ਮਾਰ ਦਿਓ, ਸਾਨੂੰ ਮੇਲਾ ਕਰਾਉਣ ਦੇ ਵਿੱਚ ਬਹੁਤ ਸਪੋਰਟ ਕਰੀ ਤੇ ਨਹੀਂ ਨਹੀਂ ਦੋਨਾਂ ਨੂੰ ਸਨਮਾਨ ਦੇ ਦਿਓ, ਮੇਰਾ ਸਨਮਾਨ ਦੇ ਦਿਓ ਤੇ ਜਿਹੜੇ ਬਾਈ ਕੋ ਸਾਈਡ ਬੈਕ ਉਹ ਧੰਨਵਾਦ। ਮੁੱਖ ਮਹਿਮਾਨ ਖੜੇ ਉਧਰ ਵੀ ਲੈ ਲਾ ਉਹਨਾਂ ਨੂੰ ਨਾਲ ਯਾਰ। ਠੀਕ ਹੈ, ਬਹੁਤ ਬਹੁਤ ਧੰਨਵਾਦ ਗੁਰਮੰਦਰ ਬਾਈ ਵੱਲੋਂ। ਦੋ ਗਰਾਊਂਡ ਦੀ ਗੱਲ ਗਰਾਊਂਡ 'ਚ ਛੱਡ ਕੇ ਜਾਇਓ ਕਈ ਵਾਰੀ ਕਰ ਰਹੇ ਆ। ਉਧਰ ਸਰਜੀਤ ਬਾਈ ਦਾ ਸਨਮਾਨ ਕੀਤਾ ਜਾ ਰਿਹਾ ਮੇਲੇ ਲਈ। ਉਧਰਲੇ ਪਾਸੇ ਬਾਈ ਵੱਲੋਂ ਗਿਆਰਾਂ ਸੌ ਦੀ ਨਾਲ। ਉਧਰ ਬਾਲਾ ਜੀ ਸਾਡਾ ਬਾਈ ਜਿੱਥੇ ਮੇਰੀ ਆਵਾਜ਼ ਨੂੰ ਕੈਚ ਕਰਦਾ ਆਵੇ ਜੀ, ਆਪਣਾ ਸਨਮਾਨ ਪ੍ਰਾਪਤ ਕਰੇ।
ਮੇਰੀ ਬੇਨਤੀ ਹੈ ਬਾਲਾ ਜੀ ਦਾ ਬਾਈ ਨੂੰ ਅੰਡਰ ਦਾ ਟੂਰਨਾਮੈਂਟ ਹੈ, ਬਾਈ ਨੇ ਆਪਣੇ ਆਪ ਹੀ ਗੂਗਲ ਪੇ ਕੀਤੇ ਪੈਸੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਉਧਰ ਇਸ ਮੇਲੇ ਲਈ ਬਹੁਤ ਸਪੋਰਟ ਕੀਤੀ ਹੈ। ਆਹ ਮੁੰਡਾ ਵੀ ਵਾਲੀਬਾਲ ਦਾ ਕਿੰਗ ਹੈ ਸਾਡੇ ਇਲਾਕੇ ਦਾ, ਤੇ ਮੁੰਡੇ ਨੇ ਕਹਿੰਦੇ ਅਮਰੀਕਾ ਕੈਨੇਡਾ ਦੇ ਵਿੱਚ ਗੱਲਾਂ ਕਰਵਾਤੀਆਂ ਵੀ ਢੱਬ।
ਵੀਰ ਸਾਡੇ ਨੂੰ ਇਸ ਇਲਾਕੇ ਦਾ ਕਿਤੇ ਵੱਡਾ ਬੁਲਾਰਾ ਹੈ, ਸਭ ਤੋਂ ਵੱਧ ਸਹਿਯੋਗ ਰਿਹਾ ਆ ਟੂਰਨਾਮੈਂਟ ਕਰਾਉਣ ਦੇ ਲਈ। ਇੱਕ ਵਾਰੀ ਤਾੜੀ ਲਓ ਯਾਰ ਮੁੰਡੇ ਦੇ ਨਾਮ ਦੀ। ਆ ਵੀਰ ਦਾ ਵੀ ਕਿਤੇ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਵੀਰ ਦਾ ਦਿਲੋਂ ਧੰਨਵਾਦ ਕਰਦੇ ਆ।
ਵਿੱਕੀ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਜ਼ਰੂਰ ਕਹਿ ਕੇ ਜਾਣਗੇ, ਮੇਰੀ ਬੇਨਤੀ ਹੈ।
ਪਹਿਲਾਂ ਤਾਂ ਮੇਰੀ ਮੰਮੀ ਪੂਜਾ ਲੂਥ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਫਾਜ਼ਿਲਕਾ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀਆਂ ਬੇਟੀਆਂ ਮੇਘਾ ਸਚਦੇਵਾ ਅਤੇ ਯਸ਼ਿਕਾ ਸਚਦੇਵਾ ਵੱਲੋਂ ਅਤੇ ਸਾਰੀ ਟੀਮ ਵੱਲੋਂ ਸ਼ਹੀਦ ਗੁਰਜੀਤ ਸਿੰਘ ਸਪੋਰਟਸ ਕਲੱਬ ਦੇ ਸ਼ਤੀਰਵਾਲਾ ਦੇ ਸਮੂਹ ਅਹੁਦੇਦਾਰਾਂ ਨੂੰ, ਸਮੂਹ ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ, ਦੂਰੋਂ ਨੇੜੇ ਆਏ ਸਾਰੇ ਖਿਡਾਰੀਆਂ ਨੂੰ ਅਤੇ ਸਤਿ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਸ਼ਤੀਰਵਾਲਾ ਪਿੰਡ ਆਉਣ ਦਾ ਸੁਭਾਗ ਮਿਲਿਆ। ਸਰਪੰਚ ਸਾਹਿਬ ਨੂੰ, ਸਾਰੇ ਖਿਡਾਰੀਆਂ ਨੂੰ, ਪਿੰਡ ਵਾਸੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਇਸ ਲਈ ਮੈਂ ਸਮੂਹ ਪੰਚਾਇਤ ਦਾ, ਇੱਥੇ ਮੌਜੂਦ ਪਾਰਟੀ ਵਰਕਰ ਕੁਲਦੀਪ ਸਿੰਘ ਪੰਨੂ ਅੰਕਲ ਜੀ ਦਾ ਬਹੁਤ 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 ਧੰਨਵਾਦ ਕਰਦੀ ਹਾਂ। ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੀ ਮੰਮੀ, ਜੋ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਦੀ ਡਿਊਟੀ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਲੱਗੀ ਹੈ ਅਤੇ ਪਿਛਲੇ ਦੋ ਮਹੀਨਿਆਂ ਤੋਂ ਉਹ ਇਸ ਜ਼ਿੰਮੇਵਾਰੀ ਦੇ ਤਹਿਤ ਦਿੱਲੀ ਵਿੱਚ ਹਨ। ਪਰ ਆਪਣੇ ਫਾਜ਼ਿਲਕਾ ਦੇ ਲੋਕਾਂ ਦੇ ਇਸ ਪਿਆਰ ਕਰਕੇ ਅਤੇ ਖਿਡਾਰੀਆਂ ਦੇ ਚੰਗੇ ਭਵਿੱਖ ਵਾਸਤੇ ਉਹ ਕਦੇ ਵੀ ਪਿੱਛੇ ਨਹੀਂ ਹਟਦੇ। ਅੱਜ ਵੀ ਮੈਂ ਉਹਨਾਂ ਦੀਆਂ ਬੇਟੀਆਂ ਮੇਘਾ, ਯਸ਼ਿਕਾ ਸਾਡੇ ਨਾਲ ਵਿਸ਼ੇਸ਼ ਤੌਰ ਤੇ ਡਾਕਟਰ ਖੁਸ਼ਬੂ ਕਟਾਰੀਆ ਖੇੜਾ ਜੀ, ਸ਼ੈਲੀ ਸ਼ਰਮਾ ਜੀ ਅਤੇ ਲਖਵੀਰ ਸਿੰਘ ਜੀ ਇੱਥੇ ਸ਼੍ਰੀਮਤੀ ਪੂਜਾ ਲੂਥ ਸਚਦੇਵਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਹੀ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਹਾਂ ਅਤੇ ਮੇਰੀ ਮੰਮੀ ਪੂਜਾ ਲੂਥ ਸਚਦੇਵਾ ਜੀ ਵੱਲੋਂ ਪਹਿਲਾ ਅਤੇ ਦੂਜਾ ਇਨਾਮ ਅਤੇ ਟੀ-ਸ਼ਰਟਸ ਦਿੱਤੀਆਂ ਜਾ ਰਹੀਆਂ ਹਨ। ਸ਼ਹੀਦ ਗੁਰਜੀਤ ਸਿੰਘ ਸਪੋਰਟਸ ਕਲੱਬ ਸ਼ਤੀਰਵਾਲਾ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਸਾਰੇ ਤੁਹਾਨੂੰ ਮੇਰੀ ਮੰਮੀ ਪੂਜਾ ਲੂਥ ਸਚਦੇਵਾ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਹੋਵੇਗੀ, ਅਸੀਂ ਹਰ ਪਲ ਤੁਹਾਡੇ ਸਭ ਦੇ ਨਾਲ ਖੜ੍ਹੇ ਹਾਂ। ਮੈਂ ਇੱਕ ਵਾਰ ਫਿਰ ਤੋਂ ਸ਼ਹੀਦ ਗੁਰਜੀਤ ਸਿੰਘ ਸਪੋਰਟਸ ਕਲੱਬ ਸ਼ਤੀਰਵਾਲਾ ਕ੍ਰਿਕਟ ਕਲੱਬ ਦੇ ਅਹੁਦੇਦਾਰਾਂ ਦਾ, ਸਮੂਹ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸ਼ਤੀਰਵਾਲਾ ਪਿੰਡ ਦੇ ਵਾਸੀਆਂ ਦਾ, ਖਿਡਾਰੀਆਂ ਦਾ ਇਸ ਪਿਆਰ ਭਰੇ ਸੱਦੇ ਲਈ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਅਤੇ ਜੇਤੂ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨਵਾਦ।
ਬੈਸਟ ਵੀ ਕੱਢਣੇ ਮੇਰਾ ਵੀਰ। ਫਸਟ ਟੀਮ ਆਵੇ, ਫਸਟ ਟੀਮ ਨੀਰਵ ਇਲੈਵਨ, ਨੀਰਵ ਇਲੈਵਨ ਦੀ ਟੀਮ ਆ ਜਾਵੇ, ਇਹ ਮੇਰੀ ਬੇਨਤੀ ਹੈ ਵੀਰਾਂ ਸਾਡਿਆਂ ਨੂੰ। ਬਾਈ ਘੇਰਾ ਖੁੱਲਾ ਕਰੋ ਯਾਰ, ਇੱਕ ਵਾਰੀ ਮਾੜਾ ਜਿਹਾ ਘੇਰਾ ਖੁੱਲਾ ਕਰ ਲਿਆ ਕਰੋ, ਕੋਈ ਨਹੀਂ ਸਨਮਾਨ ਆਪਾਂ ਕਰ ਹੀ ਦੇਣੇ ਆ। ਇਹ ਮੇਰੀ ਬੇਨਤੀ ਹੈ, ਇਹ ਧਿਆਨ ਦਿੱਤਾ ਜਾਵੇ। ਉਧਰਲੇ ਪਾਸੇ ਕਹਿੰਦੇ ਮਾਣ ਸਤਿਕਾਰ ਜਿਹੜੇ ਕੀਤੇ ਜਾ ਰਹੇ ਆ, ਜਿਹੜੇ ਬੈਸਟ ਬੋਲਰ ਨੇ, ਜਿਹੜੇ ਬੈਸਟ ਮੈਨ ਨੇ, ਉਹ ਵੀ ਅਸੀਂ ਦੱਸਾਂਗੇ। ਮਾਈਕ ਤੇ ਆ ਜੀ ਨੌਜਵਾਨਾਂ।
ਜੀ, ਲਖਵੀਰ ਸਿੰਘ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਕੀਤਾ।
ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ, ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰਿਓ। ਬਹੁਤ ਬਹੁਤ ਸਤਿਕਾਰ ਕਰਦੇ ਹੋ ਯਾਰ। ਹਾਂ, ਫੋਟੋ ਕੋਈ ਗੱਲ ਨਹੀਂ, ਲੰਮਾ ਹੀ ਬਹੁਤ ਆ ਸੁੱਖਣਾ। ਹਾਂ, ਉਧਰ ਮਾਨ ਸਤਿਕਾਰ ਕੀਤਾ ਜਾ ਰਿਹਾ ਹੈ ਵੀ ਅਸੀਂ ਪਿੰਡ ਖੇਡਣ ਚੱਲੇ ਆ। ਤੇਰੀ ਬੇਨਤੀ ਆ ਤੇਰੇ ਅੱਗੇ,
ਬਹੁਤ ਸੋਹਣਾ ਟੂਰਨਾਮੈਂਟ ਹੋਇਆ ਵੀਰੇ। ਆਪਣੇ ਇਲਾਕੇ 'ਚ ਅੰਡਰ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ। ਤੇ ਜਿਵੇਂ ਆਪਾਂ ਛੋਟੇ ਛੋਟੇ ਬੱਚੇ ਨਾਲ ਲੈ ਕੇ ਆਉਣੇ ਆ, ਅਸੀਂ ਸਾਡੇ ਸੀਨੀਅਰ ਖਿਡਾਰੀ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਸਾਡੇ ਨਾਲ ਚੱਲੋ ਇੱਕ, ਤੇ ਉਹਨਾਂ ਨੇ ਕਹਿੰਦਾ ਅਸੀਂ ਲੈਦਰ ਖੇਡਣ ਜਾਣਾ। ਮੈਂ ਕਿਹਾ ਯਾਰ ਅਸੀਂ ਨਾ ਮਤਲਬ ਅੱਜ ਅਸੀਂ ਆ ਨਹੀਂ ਪਾ ਰਹੇ ਸੀ ਬਈ, ਅਸੀਂ ਮੈਂ ਕਹਿੰਦਾ ਸੀ ਆਪਣਾ ਪੂਲ ਨਾ ਖਰਾਬ ਹੋਵੇ, ਅਸੀਂ ਛੇ ਜਣੇ ਖੇਡ ਕੇ ਆਵਾਂਗੇ। ਮੈਂ ਕੋਈ ਚੱਕਰ ਵਾਲੀ ਗੱਲ ਨਹੀਂ, ਗਵਾਂਢ ਪਿੰਡ ਦਾ ਟੂਰਨਾਮੈਂਟ ਹੈ, ਐਵੇਂ ਯਾਰ ਜੇ ਅਸੀਂ ਖਰਾਬ ਕਰਾਂਗੇ ਫਿਰ ਦੂਜੀ ਟੀਮ ਵੀ ਖਰਾਬ ਕਰਨੀ ਆ। ਬਾਕੀ ਵੀਰੇ ਬਹੁਤ ਸੋਹਣਾ ਟੂਰਨਾਮੈਂਟ ਕਰਾਇਆ, ਨਿਰਪੱਖ ਟੂਰਨਾਮੈਂਟ ਸੀ, ਬੜੇ ਸੋਹਣੇ ਆ। ਸਤਿ ਸ੍ਰੀ।
ਖੇਡੇ ਪਿੰਡ ਤੁਹਾਡਾ ਹੀ ਹੈ ਯਾਰ। ਤੇ ਆਪਾਂ ਪਹਿਲਾਂ ਵੀਡੀਓ ਵੀ ਪਾਈ ਆ, ਤੂੰ ਜਾਣਦਾ ਸਾਰੀਆਂ ਬਰੀਕੀਆਂ, ਕਹਿਣ ਦੀ ਲੋੜ ਨਹੀਂ। ਤੇ ਦੱਸੀ ਟੂਰਨਾਮੈਂਟ ਕਿੱਦਾਂ ਲੱਗਿਆ?
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅੰਡਰ ਤੇਈ ਦਾ ਬਾਕੀ ਟੂਰਨਾਮੈਂਟ ਬਹੁਤ ਵਧੀਆ ਹੋਇਆ ਯਾਰ ਵੀਰੇ, ਸਵਾਦ ਆ ਗਿਆ ਟੂਰਨਾਮੈਂਟ ਖੇਡਣ ਦਾ ਯਾਰ। ਜਿਹੜਾ ਪਿਛਲਾ ਟੂਰਨਾਮੈਂਟ ਸੀ ਆ ਬਾਈ, ਉਹਦੇ ਵਿੱਚ ਮਤਲਬ ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਸੌਰੀ, ਮੈਂ ਫੀਲ ਸੌਰੀ ਫੀਲ ਕਰਦਾ, ਪਰ ਸਾਨੂੰ ਨਾ ਮੈਨੇਜਮੈਂਟ ਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਪਿਛਲੇ ਟੂਰਨਾਮੈਂਟ ਦਾ। ਅਸੀਂ ਨਾਲ ਸੀ, ਅਸੀਂ ਦੇਣਦਾਰ ਆ, ਪਰ ਯਾਰ ਸਾਨੂੰ ਕੋਈ ਹਿਸਾਬ ਕਿਤਾਬ ਹੀ ਨਹੀਂ ਦਿੱਤਾ ਬੰਦੇ ਨੇ। ਬਾਕੀ ਆਹ ਟੂਰਨਾਮੈਂਟ ਕਰਾਇਆ ਨਾ ਜਿਹੜਾ ਅੰਡਰ ਦਾ ਮੁੰਡਿਆਂ ਨੇ, ਯਾਰ ਸਿਰਾ ਲਾਤਾ, ਬਹੁਤ ਵਧੀਆ ਟੂਰਨਾਮੈਂਟ ਕਰਾਇਆ ਯਾਰ। ਮੰਦਰ ਬਾਈ, thank you ਯਾਰ ਤੇਰਾ ਬਾਈ ਰੇ, ਧੰਨਵਾਦ। ਨਾਲ ਰਜੇਸ਼ ਬਾਈ ਸਾਡਾ, ਬਹੁਤ ਵਧੀਆ ਉਪਰਾਲਾ ਸੀ ਬਾਈਆਂ ਦਾ।
ਜੇ ਘਟ ਗਏ ਅਸੀਂ ਫੇਰ ਵੀ ਦੇ ਦਿਆਂਗੇ। ਇੱਕ ਵਾਰੀ ਉਹਨਾਂ ਭਰਾਵਾਂ ਦੀ ਤਾੜੀਆਂ ਮਾਰ ਦਿਓ ਜ਼ੋਰਦਾਰ ਜਿਨ੍ਹਾਂ ਨੇ ਸਪੋਰਟ ਕੀਤੀ। ਉਧਰ ਟੀ-ਸ਼ਰਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਮੈਡਮ ਪੂਜਾ ਲੁਥਰਾ ਸਚਦੇਵਾ ਜੀ, ਉਹਨਾਂ ਦੇ ਵੱਲੋਂ ਟੀ-ਸ਼ਰਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਆਓ ਜੀ, ਬੈਸਟ ਮੈਨ ਦੇ ਗੁਰੂ ਕੇ ਲਈ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਜਿਹੜਾ ਬੋਲਰ ਹੈ ਉਹ ਸੂਰਜ ਦੇ ਸ਼ਿਕਵੇ ਭੁਲਾ ਕੇ ਜਾਇਓ ਮੇਰਾ ਵੀਰ, ਗੁੱਸਾ ਕਰਕੇ ਨਹੀਂ ਜਾਣਾ ਕਿਸੇ ਨੇ ਵੀ ਪਿੰਡ ਗਏ ਸੀ ਸਾਡੇ ਨਾਲ ਆਹ ਕੁਝ ਹੋ ਗਿਆ। ਬਹੁਤ ਵਧੀਆ ਮੇਲਾ। ਉਧਰ ਬਾਈ ਟੀਮ ਆ ਜਾਵੇ, ਟੀਮ ਜਿਹੜੇ ਕਲੱਬ ਵਾਲੇ ਮੁੰਡੇ ਚਾਰ ਪੰਜ ਨੇ ਉਹ ਆ ਜਾਣ ਬਾਈ। ਆਪਾਂ ਤਾਂ ਐਸ ਦਾ ਸਪੋਰਟਰ ਬਹੁਤ ਸਪੋਰਟ ਕਰਤੀ ਮੁੰਡਿਆਂ ਦੀ। ਸ਼੍ਰੀ ਗੁਰਜੀਤ ਸਿੰਘ ਸਪੋਰਟਸ ਕਲੱਬ ਵੱਲੋਂ, ਸਾਡੇ ਹਰਸਿਮਰਨ ਧਾਲੀਵਾਲ ਵੱਲੋਂ, ਸਰਦਾਰ ਕੁਲਦੀਪ ਸਿੰਘ ਪੰਨੂ ਜੀ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ। ਇਸ ਟੂਰਨਾਮੈਂਟ ਲਈ ਬਹੁਤ ਜ਼ਿਆਦਾ ਸਹਿਯੋਗ ਪਾਏ ਹੈ।
ਬੰਟੀ ਸਚਦੇਵਾ ਜੀ ਆ ਜਾਣ। ਇਹ ਬਾਈ ਨੂੰ ਬੰਟੀ ਸਾਡੇ ਵੀਰ ਦਾ ਸਨਮਾਨ ਹੋ ਰਿਹਾ ਹੈ ਵਾਲ ਪੇਪਰਾਂ ਦੇ ਨਾਲ। ਇੱਕ ਬੰਦੇ ਦੀ ਡਿਊਟੀ ਲਾਓ ਯਾਰ, ਜਿਹੜਾ ਵਾਰੀ ਵਾਰੀ ਸਨਮਾਨ ਫੜਾਉਂਦਾ ਰਵੇ। ਮੇਰਾ ਵੀਰ, ਜਿਹੜਾ ਕੰਮ ਰੁਕਣਾ ਨਹੀਂ ਚਾਹੀਦਾ ਮੇਰਾ ਭਰਾ, ਇਹ ਬੇਨਤੀ ਹੈ। ਬੰਟੀ ਸਚਦੇਵਾ ਜੀ ਆ ਜਾਣਗੇ। ਇਸ ਤੋਂ ਬਾਅਦ ਸਚਿਨ ਸਹਾਰਨ ਦਾ ਸਨਮਾਨ ਹੋਵੇਗਾ। ਵਾਲੀਬਾਲ ਦਾ ਬਹੁਤ ਵਧੀਆ ਖਿਡਾਰੀ ਹੈ ਸਚਿਨ, ਇੱਕ ਵਾਰ ਪਲੇਅਰ ਹੈ ਸਾਡੇ ਇਲਾਕੇ ਦਾ, ਦੂਰ ਦਰਾਡੇ। ਬਾਲਾ ਜੀ ਹੇਅਰ ਡਰੈਸਰ, ਉਹ ਭਾਈ ਸਾਡਾ ਆ ਜਾਵੇ, ਆਪਣਾ ਸਨਮਾਨ ਪ੍ਰਾਪਤ ਕਰੇ ਬਾਲਾ ਜੀ।